Punjab live TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਸਾਡੇ ਨਾਲ ਜੁੜ ਚੁੱਕੇ ਨੇ Bibi Rajinder Kaur Jaito ਤੋਂ। ਸਵਾਗਤ ਤੁਹਾਡਾ ਬੀਬੀ ਸਾਡੇ ਨਾਲ ਜੁੜਨ ਦੇ ਲਈ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਇੱਕ ਰਿਪੋਰਟ ਸਾਹਮਣੇ ਆਉਂਦੀ ਹੈ 31 ਸਾਲ ਬਾਅਦ Jathedar Gurdev Singh Kaunke ਜੀ ਦੀ, 31 ਸਾਲ ਬਾਅਦ ਸਾਹਮਣੇ ਆਉਂਦੀ ਹੈ, ਕਿਵੇਂ ਦੇਖਦੇ ਹੋ ਜੋ ਉਹਦੇ ਵਿੱਚ ਖੁਲਾਸੇ ਹੋਏ ਨੇ, ਜੋ ਸੱਚ ਪੁਲਿਸ ਮੁਲਾਜ਼ਮਾਂ ਦੱਸੇ ਜਾ ਰਹੇ ਨੇ ਕਿ ਕਿਵੇਂ ਉਹਨਾਂ ਦੇ ਟੋਟੇ ਟੋਟੇ ਕਰਕੇ ਦਰਿਆ ਵਿੱਚ ਲਾਸ਼ ਸੁੱਟੀ ਜਾਂਦੀ ਹੈ, ਇਹ ਸਾਰੇ ਘਟਨਾਕ੍ਰਮ ਤੁਸੀਂ ਕਿਵੇਂ ਦੇਖਦੇ ਹੋ ਜੋ ਅੱਜ 31 ਸਾਲ ਬਾਅਦ ਹੁਣ ਰਿਪੋਰਟ ਦੁਬਾਰਾ ਆਈ ਹੈ ਤੇ ਉਸ ਤੋਂ ਬਾਅਦ ਸਾਰਾ ਮੁੱਦਾ ਦੁਬਾਰਾ ਚਰਚਾ ਵਿੱਚ ਆਇਆ ਹੈ?
ਹਾਂਜੀ, ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਪੰਜਾਬ ਦੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ Jathedar Gurdev Singh Kaunke ਅਕਾਲ ਤਖਤ ਸਾਹਿਬ ਦੇ ਕਾਰਜਕਾਰੀ Jathedar ਸੀ 25 ਦਸੰਬਰ 1992 ਨੂੰ ਉਹਨਾਂ ਨੂੰ ਪੂਰੇ ਪਿੰਡ ਦੇ ਸਾਹਮਣੇ, Kaunke ਪਿੰਡ ਤੋਂ, ਜਿੱਥੇ ਕਿ ਘੱਟੋ ਘੱਟ 200-300 ਬੰਦਾ ਹਾਜ਼ਰ ਸੀ, ਉਹਨਾਂ ਦੇ ਸਾਹਮਣੇ CIA ਸਟਾਫ ਜਗਰਾਉਂ ਨੇ ਗ੍ਰਿਫਤਾਰ ਕੀਤਾ, ਜਿਸ ਪੁਲਿਸ ਪਾਰਟੀ ਦੀ ਅਗਵਾਈ ਇੰਸਪੈਕਟਰ ਗੁਰਮੀਤ ਸਿੰਘ ਕਰ ਰਹੇ ਸੀ।
ਜੀ।
ਉਸ ਸਮੇਂ CIA ਸਟਾਫ ਵਿੱਚ ਐਸਐਸਪੀ ਸਵਰਨ ਸਿੰਘ ਘੋਟਣਾ ਸਨ ਤੇ ਗੁਰਮੀਤ ਸਿੰਘ ਪਿੰਕੀ ਨਹੀਂ, ਗੁਰਮੀਤ ਸਿੰਘ CIA ਸਟਾਫ ਦੇ ਮੁਖੀ ਸੀ ਇੰਸਪੈਕਟਰ। ਉਹਨਾਂ ਦੀ ਅਗਵਾਈ ਵਿੱਚ ਉਹਨਾਂ ਦੀ ਪੁਲਿਸ ਪਾਰਟੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ, Jathedar Kaunke ਸਾਹਿਬ ਨੂੰ, ਸਾਰੇ ਪਿੰਡ ਦੇ ਸਾਹਮਣੇ 25 ਦਸੰਬਰ 1992। ਤਾਂ CIA ਸਟਾਫ ਨੇ 9 ਦਿਨ ਤੱਕ ਉਹਨਾਂ ਨੂੰ ਅਣਮਨੁੱਖੀ ਤਸ਼ੱਦਦ ਕਰਦੇ ਰਹੇ ਉਹਨਾਂ ਤੇ, 25 ਦਸੰਬਰ ਤੋਂ ਲੈ ਕੇ 2 ਜਨਵਰੀ ਤੱਕ 8-9 ਦਿਨ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਕੀਤਾ।
ਜੀ।
ਜੋ ਚਸ਼ਮਦੀਦ ਗਵਾਹ ਉਸ ਸਮੇਂ ਦੇ ਨੇ, ਉਹਨਾਂ ਦੇ ਦੱਸਣ ਮੁਤਾਬਕ ਕਿ CIA ਸਟਾਫ ਵਿੱਚ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਹੋਇਆ, ਉਹਨਾਂ ਦੀਆਂ ਲੱਤਾਂ ਤੋੜੀਆਂ ਗਈਆਂ, ਉਹਨਾਂ ਦੀਆਂ ਲੱਤਾਂ ਤੋੜ ਕੇ ਕੰਨਾਂ ਤੱਕ ਲਾ ਦਿੱਤੀਆਂ ਗਈਆਂ। ਜਦੋਂ ਨਾਨਕਸਰ ਠਾਠ ਵਾਲੇ ਬਾਬਾ ਜੀ, ਜੋ ਕਿ ਪਿੰਡ ਦੀ ਪੰਚਾਇਤ ਸੀ Kaunke ਪਿੰਡ ਦੀ, ਉਹਨਾਂ ਕੋਲ ਗਈ ਕਿ ਤੁਸੀਂ ਮੁਅੱਜ਼ਜ਼ ਹਸਤੀ ਹੋ, ਤੁਸੀਂ CIA ਸਟਾਫ ਵਿੱਚ ਜਾ ਕੇ Jathedar ਦੀ ਸਿਹਤ ਬਾਰੇ ਜਾਂ ਉਹਨਾਂ ਦੀ ਹਾਲਤ ਬਾਰੇ ਦੱਸੋ, ਤਾਂ ਉਹ Jathedar ਸਾਹਿਬ ਚਲੇ ਗਏ। ਉਸ ਸਮੇਂ CIA ਸਟਾਫ ਵਿੱਚ ਉਹਨਾਂ ਦਾ ਬੜਾ ਪ੍ਰਭਾਵ ਸੀ। ਜਿਹੜਾ ਸੰਤਰੀ ਸੀ ਬਾਹਰ, ਉਹਨਾਂ ਨੇ ਵੀ ਸਤਿਕਾਰ ਵਜੋਂ ਉਹਨਾਂ ਨੂੰ ਨਹੀਂ ਰੋਕਿਆ। ਜਦੋਂ Jathedar ਕਾਲਾ ਸਿੰਘ ਜੀ ਅੰਦਰ ਗਏ ਤਾਂ ਉਹਨਾਂ ਨੇ ਵੇਖਿਆ ਕਿ ਇੱਕ ਕਮਰੇ ਵਿੱਚ Jathedar ਅਕਾਲ ਤਖਤ ਸਾਹਿਬ ਭਾਈ ਗੁਰਦੇਵ ਸਿੰਘ Kaunke ਜੀ ਸਹਿਕ ਰਹੇ ਨੇ, ਉਹਨਾਂ ਦੀਆਂ ਲੱਤਾਂ ਤੋੜ ਕੇ ਕੰਨਾਂ ਤੱਕ ਲਾਈਆਂ ਹੋਈਆਂ ਸੀ। ਉਹ ਅਜੇ ਗਏ ਹੀ ਸੀ ਤਾਂ ਦੂਸਰੇ ਕਮਰੇ ਵਿੱਚੋਂ CIA ਸਟਾਫ ਵਿੱਚ ਉਸ ਸਮੇਂ ਸਵਰਨ ਸਿੰਘ ਘੋਟਣਾ ਹਾਜ਼ਰ ਸੀ। ਜਦੋਂ ਆਏ ਇੱਕਦਮ ਤ੍ਰਭਕ ਗਏ ਤਾਂ ਉਹਨਾਂ ਨੇ ਆਪਣੇ ਪੁਲਿਸ ਮੁਲਾਜ਼ਮਾਂ ਦੇ ਗਲ ਪੈ ਗਏ ਕਿ ਤੁਸੀਂ ਇਸ ਵਿਅਕਤੀ ਨੂੰ ਅੰਦਰ ਕਿਵੇਂ ਆਉਣ ਦਿੱਤਾ। ਤਾਂ ਉਹਨਾਂ ਨੇ ਫੌਰਨ Jathedar ਬਾਬਾ ਕਾਲਾ ਸਿੰਘ ਜੀ ਨੂੰ ਬਾਹਰ ਕੱਢਿਆ, ਜੋ ਕਿ ਨਾਨਕਸਰ ਠਾਠ ਕਲੇਰਾਂ ਵਾਲਿਆਂ ਦੇ ਮਤਲਬ ਪੈਰੋਕਾਰ ਸੀ ਜਾਂ ਉਸ ਸਮੇਂ ਦੇ Jathedar ਸੀ। ਸੋ ਮੇਰੇ ਕਹਿਣ ਦਾ ਮਤਲਬ ਹੈ ਬੇਟਾ ਜੀ ਕਿ ਸਰਕਾਰ ਨੇ, ਬੇਅੰਤ ਸਿੰਘ ਸਰਕਾਰ ਨੇ, ਕੇਪੀਐਸ ਗਿੱਲ ਤੇ ਬੇਅੰਤੇ ਬੁੱਚੜ ਦੀ ਟੋਲੀ ਨੇ ਸਿੱਖਾਂ ਤੇ ਅਣਮਨੁੱਖੀ ਤਸ਼ੱਦਦ ਕੀਤੇ, ਝੂਠੇ ਪੁਲਿਸ ਬਣਾ ਬਣਾ ਕੇ, ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਸਿੱਖਾਂ ਨੂੰ ਸ਼ਹੀਦ ਕੀਤਾ। 25,000 ਲਾਸ਼ਾਂ ਦਾ ਹਿਸਾਬ ਤਾਂ ਖਾਲੜਾ ਸਾਹਿਬ ਕੱਢ ਲਿਆਏ ਸੀ, ਤਾਂ ਤਕਰੀਬਨ 70-80 ਹਜ਼ਾਰ ਦੇ ਕਰੀਬ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ ਗਿਆ। ਕਈ ਇਲਾਕੇ ਤਾਂ ਅੰਮ੍ਰਿਤਸਰ ਸਾਹਿਬ ਸਾਈਡ ਵਾਲੇ ਨੇ ਜਿਨ੍ਹਾਂ ਤੇ 25-25 ਸਾਲ ਤੱਕ ਕੋਈ ਬਰਾਤ ਨਹੀਂ ਚੜ੍ਹੀ। ਇਹ ਸਿੱਖਾਂ ਤੇ ਅਣਮਨੁੱਖੀ ਤਸ਼ੱਦਦ ਬੇਅੰਤ ਸਿੰਘ ਤੇ ਕੇਪੀਐਸ ਗਿੱਲ ਤੇ ਬੇਅੰਤੇ ਬੁੱਚੜ ਦੀ ਜੋੜੀ ਨੇ ਕੀਤਾ। ਤਾਂ ਉਸ ਸਮੇਂ ਕੀ ਘਟਨਾ ਵਾਪਰਿਆ? 2 ਜਨਵਰੀ ਨੂੰ Jathedar ਸਾਹਿਬ ਨੂੰ ਗ੍ਰਿਫਤਾਰ ਕੀਤਾ ਦਿਖਾਇਆ ਉਹਨਾਂ ਨੇ 2 ਜਨਵਰੀ 1993 ਨੂੰ, ਤੇ 2 ਜਨਵਰੀ ਨੂੰ ਉਹਨਾਂ ਨੂੰ ਭਗੌੜਾ ਕਰਾਰ ਦਿੰਦਾ।
ਜੀ
ਅੱਜ ਤੱਕ ਪੁਲਿਸ ਦੇ ਰਿਕਾਰਡ ਵਿੱਚ CIA ਸਟਾਫ ਜਗਰਾਉਂ ਵਿੱਚ ਉਹ ਭਗੌੜੇ ਦਿਖਾਏ ਜਾ ਰਹੇ ਨੇ, ਜਦ ਕਿ ਚਸ਼ਮਦੀਦ ਗਵਾਹਾਂ ਦੇ ਬਿਆਨਾਂ ਤੇ Jathedar ਸਾਹਿਬ ਨੂੰ ਕਿਵੇਂ 25 ਜਨਵਰੀ ਨੂੰ ਸਾਰੇ ਪਿੰਡ ਦੇ ਸਾਹਮਣੇ ਫੜਿਆ ਗਿਆ, 25 ਦਸੰਬਰ ਨੂੰ ਸੌਰੀ 1992 ਨੂੰ ਸਾਰੇ ਪਿੰਡ ਦੇ ਸਾਹਮਣੇ ਫੜਿਆ ਗਿਆ, ਅਣਮਨੁੱਖੀ ਤਸ਼ੱਦਦ ਕੀਤਾ ਗਿਆ। ਉਸ ਸਮੇਂ Jathedar ਸਾਹਿਬ ਦੀ ਪਤਨੀ ਉਹਨਾਂ ਨੂੰ CIA ਸਟਾਫ ਵਿੱਚ ਭੋਜਨ ਲੈ ਕੇ ਜਾਂਦੀ ਸੀ, ਜੋ ਕਿ ਅਗਾਂਹ ਇੱਕ ਦਾਈ ਦੇ ਰਾਹੀਂ ਉਹਨਾਂ ਤੱਕ ਪਹੁੰਚਾਇਆ ਜਾਂਦਾ ਸੀ। ਤਾਂ ਸਮੇਂ ਦੇ ਜਿਹੜੇ ਗਵਾਹ ਨੇ, ਸਾਰੇ CIA ਸਟਾਫ ਦੇ ਗਵਾਹਾਂ ਦੀ ਮਤਲਬ ਜਿਹੜੀ ਬੀਪੀ ਤਿਵਾੜੀ ਦੀ ਰਿਪੋਰਟ ਆਈ ਹੈ, ਉਹਦੇ ਵਿੱਚ ਖੁਲਾਸਾ ਹੋ ਗਿਆ। ਤੇ ਉਹਨਾਂ ਗਵਾਹਾਂ ਵਿੱਚ ਇੱਕ ਗਵਾਹ ਉਸ ਸਮੇਂ ਦਾ ਮੌਜੂਦਾ ਮੁੱਖ ਮੰਤਰੀ ਪ੍ਰਕਾਸ਼, ਉਸ ਸਮੇਂ ਪ੍ਰਕਾਸ਼ ਸਿੰਘ ਬਾਦਲ ਵੀ ਮੁੱਖ ਮੰਤਰੀ ਤਾਂ ਨਹੀਂ ਸਨ, ਉਸ ਸਮੇਂ ਇਹ ਜਗਰਾਉਂ ਦੇ ਇਲਾਕੇ ਵਿੱਚ ਕਿਸੇ ਮਤਲਬ ਆਏ ਹੋਏ ਸੀ ਪ੍ਰੋਗਰਾਮ ਤੇ, ਤਾਂ ਸਾਰੇ ਪਿੰਡ ਦੀ ਪੰਚਾਇਤ ਇਹਨਾਂ ਨੂੰ ਮਿਲਣ ਗਈ। ਤਾਂ ਇਹਨਾਂ ਨੇ ਐਸਐਸਪੀ CIA ਸਟਾਫ ਦੇ ਗੁਰਮੀਤ ਸਿੰਘ ਇੰਸਪੈਕਟਰ ਨੂੰ ਫੋਨ ਲਾ ਕੇ ਕਿਹਾ Jathedar ਸਾਹਿਬ ਮੌਜੂਦ ਹਸਤੀ ਹੈ, ਇਹਨਾਂ ਨੂੰ ਘਰ ਦਾ ਬਣਿਆ ਖਾਣਾ ਖਾਣ ਦੀ ਆਗਿਆ ਦਿੱਤੀ ਜਾਵੇ ਤੇ ਕੱਪੜੇ ਪਹਿਨਣ ਦੀ ਆਗਿਆ ਦਿੱਤੀ ਜਾਵੇ। ਇਹੀ ਪ੍ਰਕਾਸ਼ ਸਿੰਘ ਬਾਦਲ ਬਾਅਦ ਵਿੱਚ ਸਿੱਖਾਂ ਨੂੰ ਭੇਚਲ ਕੇ, ਸਿੱਖਾਂ ਨੂੰ ਝੂਠੇ ਲਾਰੇ ਲਾ ਕੇ, ਵਾਅਦੇ ਕਰਕੇ ਕਿ ਜਿਹੜੇ ਪੁਲਿਸ ਨੇ ਸਿੱਖ ਨੌਜਵਾਨਾਂ ਦਾ ਘਾਣ ਕੀਤਾ, ਅਸੀਂ ਉਹਨਾਂ ਦੀਆਂ ਡਿਮੋਸ਼ਨਾਂ ਕਰਾਂਗੇ, ਉਹਨਾਂ ਨੇ ਫੀਤੀਆਂ ਲਵਾਉਣ ਖਾਤਰ ਸਿੱਖਾਂ ਨੂੰ ਮਾਰਿਆ ਤੇ ਤੁਸੀਂ ਸਾਨੂੰ ਵੋਟ ਪਾਓ। 1997 ਵਿੱਚ ਬਾਦਲ ਦਾ ਰਾਜ ਆ ਗਿਆ। 1998 ਵਿੱਚ ਬਾਦਲ ਨੇ ਪ੍ਰੈਸ਼ਰ ਪੈਣ ਤੇ ਬੀਪੀ ਤਿਵਾੜੀ AIG ਨੂੰ ਥਾਪਿਆ, ਕਮਿਸ਼ਨ ਬਣਾਇਆ ਇੱਕ ਰਿਪੋਰਟ ਦੇਣ ਵਾਸਤੇ। ਤਾਂ 1999 ਵਿੱਚ AIG BP Tiwari ਨੇ ਜਦੋਂ ਰਿਪੋਰਟ ਦਿੱਤੀ ਬਾਦਲ ਸਾਹਿਬ ਨੂੰ, ਤਾਂ ਪ੍ਰਕਾਸ਼ ਸਿੰਘ ਬਾਦਲ ਉਸ ਰਿਪੋਰਟ ਨੂੰ ਦੱਬ ਲਿਆ। ਇਹ ਸਾਡੇ ਲਈ ਬਹੁਤ ਦੁਖਦਾਈ ਪਹਿਲੂ ਹੈ ਕਿ ਅਸੀਂ ਸਿੱਖ ਕੌਮ ਨੂੰ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਸਾਡਾ ਮਿੱਤਰ ਕੌਣ ਹੈ ਤੇ ਸਾਡਾ ਦੁਸ਼ਮਣ ਕੌਣ ਹੈ। ਅਸੀਂ ਮਿੱਤਰ ਜਾਣਦੇ ਹਾਂ ਵੀ ਕਾਂਗਰਸ ਸਾਡੀ ਦੁਸ਼ਮਣ ਸੀ, ਉਹਨਾਂ ਨੇ KPS Gill ਨੇ ਤੇ ਬੇਅੰਤੇ ਬੁੱਚੜ ਨੇ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ। ਤੁਸੀਂ ਦੇਖੋ ਕਿ ਮੁਗਲਾਂ ਨੇ ਭਾਈ ਮਨੀ ਸਿੰਘ ਜੀ ਦੇ ਸਰੀਰ ਦੇ ਟੁਕੜੇ ਟੁਕੜੇ ਕੀਤੇ ਸੀ ਤੇ ਬੇਅੰਤੇ ਤੇ KPS Gill ਦੀ ਮਤਲਬ ਟੋਲੀ ਨੇ ਆਪਣੇ Jathedar ਸਾਹਿਬ ਦੀ ਬਾਡੀ ਦੇ ਟੁਕੜੇ ਟੁਕੜੇ ਕਰਕੇ ਉਹਨਾਂ ਨੂੰ ਪਾਣੀ 'ਚ ਵਹਾਇਆ। CIA ਸਟਾਫ ਦੇ ਐਡੀਸ਼ਨਲ SHO ਦੇ ਕਮਰੇ 'ਚ ਉਹਨਾਂ ਦੀ ਬਾਡੀ ਦੇ ਟੁਕੜੇ ਟੁਕੜੇ ਕੀਤੇ ਗਏ। ਔਰ ਸਭ ਤੋਂ ਵੱਡਾ ਸਾਡਾ ਦੁਸ਼ਮਣ, ਸਾਡੀ ਬੁੱਕਲ ਦਾ ਸੱਪ ਪ੍ਰਕਾਸ਼ ਸਿੰਘ ਬਾਦਲ ਹੈ, ਜਿਹਨੇ ਉਸ ਰਿਪੋਰਟ ਨੂੰ ਇੰਨੇ ਸਾਲਾਂ ਤੱਕ ਦੱਬ ਕੇ ਰੱਖਿਆ। ਤਿੰਨ ਵਾਰ ਮੁੱਖ ਮੰਤਰੀ ਬਣਿਆ ਪ੍ਰਕਾਸ਼ ਸਿੰਘ ਬਾਦਲ, ਇਸ ਨੇ ਉਹ ਰਿਪੋਰਟ ਨਸ਼ਰ ਨਹੀਂ ਕੀਤੀ। ਇਹਨੇ ਸਾਡੀ ਸਿੱਖ ਕੌਮ ਨਾਲ ਬਹੁਤ ਧਰੋਹ ਕਮਾਇਆ। ਇਹਨੇ ਸੁਮੇਧ ਸਿੰਘ ਸੈਣੀ ਤੇ ਸਵਰਨ ਸਿੰਘ ਘੋਟਣੇ ਦਾ ਬੇਟਾ ਅੱਜ ਵੀ SSP ਹੈ, ਜਿਨ੍ਹਾਂ ਨੇ ਸਿੱਖਾਂ ਤੇ ਤਸ਼ੱਦਦ ਕੀਤੇ। ਇਜ਼ਹਾਰ ਆਲਮ ਜੀ ਨੇ ਸਿੱਖਾਂ ਤੇ ਤਸ਼ੱਦਦ ਕੀਤੇ। ਇਜ਼ਹਾਰ ਆਲਮ ਦੀ ਪਤਨੀ ਨੂੰ MLA ਦੀ ਟਿਕਟ ਦਿੱਤੀ, ਹੋਰ ਵੀ ਵੱਡੇ ਅਹੁਦਿਆਂ ਤੇ ਨਵਾਜਿਆ। ਸਾਡੀ ਸਿੱਖ ਕੌਮ ਦਾ ਦੋਖੀ ਪ੍ਰਕਾਸ਼ ਸਿੰਘ ਬਾਦਲ ਹੈ। ਉਹ ਤਾਂ ਸਾਡੇ ਦੁਸ਼ਮਣ ਹੈ, ਉਹਨਾਂ ਨੂੰ ਤਾਂ ਅਸੀਂ ਸਾਹਮਣੇ ਵੇਖ ਰਹੇ ਹਾਂ ਕਿ ਸਾਡੇ ਦੁਸ਼ਮਣ ਹੈ। ਸਭ ਤੋਂ ਵੱਡਾ ਸਿੱਖ ਕੌਮ ਦਾ ਦੁਸ਼ਮਣ ਪ੍ਰਕਾਸ਼ ਸਿੰਘ ਬਾਦਲ। ਤਾਂ ਬੀਪੀ ਤਿਵਾੜੀ ਨੇ ਜਦੋਂ ਰਿਪੋਰਟ ਦਿੱਤੀ, 1998 ਵਿੱਚ ਬਣਿਆ ਬੀਪੀ ਤਿਵਾੜੀ, 99 ਵਿੱਚ ਉਹਨਾਂ ਨੇ ਰਿਪੋਰਟ ਦਿੱਤੀ, ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਉਹ ਰਿਪੋਰਟ ਦੱਬ ਕੇ ਰੱਖੀ।
ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਕੇਸ ਨੂੰ ਹਾਈ ਕੋਰਟ ਵਿੱਚ ਲੈ ਕੇ ਗਏ। ਸਬੂਤਾਂ ਦੀ ਘਾਟ ਕਰਕੇ ਇਹ ਕੇਸ ਖਾਰਜ ਹੋ ਗਿਆ। ਸਰਦਾਰ ਸਿਮਰਨਜੀਤ ਸਿੰਘ ਮਾਨ ਸੜਕਾਂ ਤੇ ਵੀ ਧਰਨੇ ਦਿੰਦੇ ਰਹੇ ਨੇ Jathedar Gurdev Singh Kaunke ਨੂੰ ਨਿਆਂ ਦਿਵਾਉਣ ਖਾਤਰ। ਹੋਵੇ ਸਿੱਖਾਂ ਦੀ ਸਿਰਮੌਰ ਸੰਸਥਾ ਅਕਾਲ ਤਖਤ ਸਾਹਿਬ ਦਾ Jathedar ਤੇ ਉਹਦਾ ਪੁਲਿਸ ਨੇ ਇੰਨਾ ਬੁਰੀ ਤਰੀਕੇ ਨਾਲ ਅਣਮਨੁੱਖੀ ਤਸ਼ੱਦਦ ਕਰਕੇ ਘਾਣ ਕੀਤਾ ਹੋਵੇ, 25 ਦਸੰਬਰ ਨੂੰ ਚੱਕ ਕੇ ਉਹਨਾਂ ਦੀ ਗ੍ਰਿਫਤਾਰੀ ਦਿਖਾਉਂਦੇ ਹੋਣ, 2 ਜਨਵਰੀ ਨੂੰ ਉਸੇ ਦਿਨ ਭਗੌੜਾ ਦਿਖਾਉਂਦੇ ਹੋਣ, ਤੇ ਜਿਹੜੇ ਮਤਲਬ ਹੌਲਦਾਰ ਦੀ ਜਾਂ ਮਤਲਬ ਹੋਮ ਗਾਰਡੀਏ ਦੀ ਬੈਲਟ ਵਿੱਚੋਂ ਹਥਕੜੀ ਖੋਹ ਕੇ ਭੱਜੇ ਸੀ, ਮਤਲਬ ਪੁਲਿਸ ਅਨੁਸਾਰ ਉਹਨਾਂ ਨੂੰ ਪਹਿਲਾਂ ਡਿਮੋਸ਼ਨ ਕੀਤੀ ਗਈ, ਬਾਅਦ ਵਿੱਚ ਸਾਡੀਆਂ ਅੱਖਾਂ 'ਚ ਘੱਟਾ ਪਾਉਣ ਵਾਸਤੇ ਡਿਮੋਸ਼ਨ ਕੀਤੀ ਗਈ, ਬਾਅਦ 'ਚ ਉਹਨਾਂ ਨੂੰ 2 ਪ੍ਰਮੋਸ਼ਨਾਂ ਦੇ ਕੇ ਉਸ ਹੋਮ ਗਾਰਡੀਏ ਨੂੰ ਹੌਲਦਾਰ ਬਣਾਇਆ ਗਿਆ। ਸਿੱਖ ਕੌਮ ਨੂੰ ਮਤਲਬ ਸਮਝਣਾ ਪਵੇਗਾ ਕਿ ਸਾਡੀ ਬੁੱਕਲ ਦੇ ਸੱਪ ਕੌਣ ਨੇ। ਪ੍ਰਕਾਸ਼ ਸਿੰਘ ਬਾਦਲ ਮੇਰੀ ਨਿਗਾਹ 'ਚ ਸਿੱਖ ਕੌਮ ਦੀ ਬੁੱਕਲ ਦਾ ਸੱਪ ਹੈ। ਇਹ ਫਿਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਅੱਜ ਤੋਂ 1 ਸਾਲ ਪਹਿਲਾਂ ਇਹ ਸਾਰੀ ਰਿਪੋਰਟ ਜੋ ਬੀਪੀ ਤਿਵਾੜੀ ਦੀ ਰਿਪੋਰਟ ਸੀ ਉਹਦੇ ਕਿਤਾਬਚੇ ਬਣਾ ਬਣਾ ਕੇ ਅੰਮ੍ਰਿਤਸਰ ਸਾਹਿਬ ਵਿੱਚ ਪੂਰੇ 'ਚ ਵੰਡੇ। ਤਾਂ ਵੇਰਕਾ ਸਾਹਿਬ ਜੋ ਕਿ ਜਸਟਿਸ ਅਜੀਤ ਸਿੰਘ ਬੈਂਸ ਹੋਣਾ ਦੀ ਸੰਸਥਾ ਹੈ, ਉਹਨਾਂ ਦੇ ਵਕੀਲ ਨੇ, ਤੇ ਉਹਨਾਂ ਨੇ ਸਾਡੇ ਮਤਲਬ ਸਿਮਰਨਜੀਤ ਸਿੰਘ ਮਾਨ ਜੀ ਦੇ ਦਫ਼ਤਰ ਚੋਂ ਇਹ ਕਿਤਾਬਚੇ ਪ੍ਰਾਪਤ ਕਰਕੇ ਇਸ ਕੇਸ ਨੂੰ ਦੁਬਾਰਾ ਮਤਲਬ ਹੈਂਡਲ ਕੀਤਾ। ਅਸੀਂ ਉਹਨਾਂ ਦੇ ਪੂਰੇ ਧੰਨਵਾਦੀ ਹਾਂ। ਅੱਜ ਇਹ ਕੇਸ ਸਾਰੇ ਸਿੱਖ ਜਗਤ ਦੇ ਮੂਹਰੇ ਹੈ। ਅੱਜ ਸਾਰਾ ਸਿੱਖ ਜਗਤ ਪ੍ਰਕਾਸ਼ ਸਿੰਘ ਬਾਦਲ ਦੀ ਫੈਮਿਲੀ ਤੋਂ ਇਸ ਗੱਲ ਦਾ ਜਵਾਬ ਮੰਗਦਾ ਹੈ ਕਿ ਸਿੱਖਾਂ ਦੇ ਨਾਲ ਉਹਨਾਂ ਨੇ ਕਿਵੇਂ ਧਰੋਹ ਕਮਾਇਆ।
ਹਾਂਜੀ ਬੀਬੀ ਜੀ, ਗੱਲ ਕਰੀਏ ਜੇ ਆਪਾਂ ਗੱਲ ਕਰੀਏ ਕਿ ਪਹਿਲਾਂ ਬੇਅੰਤ ਸਿੰਘ ਸਰਕਾਰ ਸੀ, ਫਿਰ ਬਾਦਲਾਂ ਦੀ ਆ ਗਈ, ਫਿਰ ਕਾਂਗਰਸ ਦੀ ਆ ਗਈ, ਤੇ ਅੱਜ ਇੰਨੇ ਸਾਲਾਂ ਬਾਅਦ ਰਿਪੋਰਟ ਸਾਹਮਣੇ ਆ ਜਾਂਦੀ ਹੈ। ਰਿਪੋਰਟ ਦੇ ਵਿੱਚ ਵੀ ਹਜੇ ਵੀ ਕੁਐਸਚਨ ਮਾਰਕ ਹੈ ਕਿ ਉਹ ਭਗੌੜੇ ਨੇ ਜਾਂ ਉਹਦੀ ਡੈਥ ਹੋਈ ਹੈ ਜਾਂ ਕੀ ਹੋਇਆ, ਕਿਉਂਕਿ ਪੁਲਿਸ ਵੱਲੋਂ ਅਰੈਸਟ ਕੀਤੀ ਹੋਈ ਜਾਂ ਉਹਦੇ ਵਿੱਚ ਇਨਫੋਰਮੇਸ਼ਨ ਹੈਗੀ ਹੈ, ਪਰ ਬਾਅਦ ਵਿੱਚ ਕੀ ਹੋਇਆ ਇਸ ਦੀ ਕੋਈ ਇਨਫੋਰਮੇਸ਼ਨ ਉਹਦੇ ਵਿੱਚ ਨਹੀਂ ਹੈ। ਕਿਵੇਂ ਦੇਖਦੇ ਹੋ ਅੱਜ ਅਨੁਸਾਰ ਰਿਪੋਰਟ ਆਉਣ ਦੇ ਬਾਵਜੂਦ ਵੀ ਤੁਹਾਨੂੰ ਲੱਗਦਾ ਹੈ ਅੱਗੇ ਹੋਰ ਸਾਰੇ ਖੁਲਾਸੇ ਹੋਣਗੇ, ਸਾਰਾ ਕੁਝ ਸਪਸ਼ਟ ਹੋ ਜਾਵੇਗਾ?
ਦੇਖੋ ਜੀ, ਸਪਸ਼ਟ ਕੁਛ ਨਹੀਂ ਹੋਣਾ, ਸਾਰੇ ਰਲੇ ਹੋਏ ਨੇ ਸਿੱਖਾਂ ਤੇ, ਸਭ ਨੇ ਆਪਦੇ ਚਾਅ ਲਾਏ ਹੈ, ਚਾਹੇ ਉਹ ਕਾਂਗਰਸ ਹੈ ਚਾਹੇ ਉਹ ਅਕਾਲੀ ਦਲ ਹੈ। ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਅਸੀਂ ਇਹਨਾਂ ਨੂੰ ਬੜੇ ਚਾਵਾਂ ਨਾਲ ਚੁਣਿਆ ਸੀ, 92 ਇਹਨਾਂ ਦੇ ਐਮਐਲਏ ਜਿਤਾਏ। ਸਾਨੂੰ ਇਹਨਾਂ ਤੋਂ ਬੜੀਆਂ ਉਮੀਦਾਂ ਸੀ ਕਿ ਪੰਜਾਬ ਦੇ ਪਾਣੀਆਂ ਦਾ ਹੱਲ ਕਰਨਗੇ। ਅਸੀਂ ਧਰਤੀ ਹੇਠਲਾ ਪਾਣੀ ਪੀਣ ਲਈ ਮਜਬੂਰ ਹਾਂ, ਸਾਡਾ ਪਾਣੀ ਖੋਹ ਕੇ ਹਰਿਆਣੇ ਤੇ ਰਾਜਸਥਾਨ ਨੂੰ ਦਿੱਤਾ ਜਾ ਰਿਹਾ ਹੈ। ਅਰਬਾਂ ਰੁਪਈਆ ਅਸੀਂ ਪੰਜਾਬ ਦਾ ਪਾਣੀਆਂ ਦਾ ਹਰਿਆਣੇ ਤੇ ਰਾਜਸਥਾਨ ਤੋਂ ਲੈਣਾ ਹੈ। ਇਹਨਾਂ ਨੇ ਜੋ ਰਾਜ ਸਭਾ ਦੇ ਮੈਂਬਰ ਬਣਾਏ, ਜੋ ਕਿ ਸਾਡੇ ਕੋਟੇ ਚੋਂ ਬਣੇ ਪੰਜਾਬ 'ਚ, ਸੰਦੀਪ ਪਾਠਕ ਵਰਗੇ, ਉਹ ਹਰਿਆਣੇ 'ਚ ਜਾ ਕੇ ਬੋਲ ਰਹੇ ਨੇ ਕਿ ਹਰਿਆਣੇ ਨੂੰ ਵੀ ਪੰਜਾਬ 'ਚੋਂ ਪਾਣੀ ਚਾਹੀਦਾ। ਸਾਡੀ ਤਾਂ ਬੁੱਕਲ ਦੇ ਸੱਪ ਸਾਰੇ ਹੀ ਹੈ, ਜਿਨ੍ਹਾਂ ਨੂੰ ਅਸੀਂ ਬੜੇ ਚਾਵਾਂ ਨਾਲ ਮਤਲਬ ਜਿਤਾਇਆ ਆਮ ਆਦਮੀ ਪਾਰਟੀ ਨੂੰ, ਕੀ ਅੱਜ ਸਾਡੇ ਹੱਕਾਂ ਦੀ ਗੱਲ ਕਰ ਰਹੇ ਨੇ? ਅੱਜ ਸਾਡੇ ਪੰਜਾਬ ਵਿੱਚ ਨਸ਼ਾ ਕਿੰਨਾ ਹੈ, ਬੇਰੁਜ਼ਗਾਰੀ ਕਿੰਨੀ ਹੈ, PhD ਕਰੇ ਨੌਜਵਾਨ ਅੱਜ ਝੋਨਾ ਲਾਉਣ ਲਈ ਮਜਬੂਰ ਹੈ। ਅੱਜ ਸਾਡੀ ਸਰਹੱਦ ਬੰਦ ਹੈ। ਜੇ ਸਾਡੀ ਪਾਕਿਸਤਾਨ ਨਾਲ ਵਪਾਰ ਖੋਲ੍ਹਿਆ ਜਾਵੇ ਅਫਗਾਨਿਸਤਾਨ ਤੱਕ, ਹੋਰ ਅਰਬ ਦੇਸ਼ਾਂ ਤੱਕ ਸਾਡੀਆਂ ਜਿੰਸਾਂ ਜਾਣ, ਸਾਡੇ ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲੇ। ਅੱਜ ਸਾਡੀ ਸਰਕਾਰ ਦਾ, ਭਾਰਤ ਸਰਕਾਰ ਦਾ ਵਪਾਰ ਚੱਲ ਰਿਹਾ ਪਾਕਿਸਤਾਨ ਨਾਲ, ਪਰ ਚੱਲ ਰਿਹਾ ਗੁਜਰਾਤ ਤੋਂ, ਅਡਾਨੀ ਦੀ ਬੰਦਰਗਾਹ ਤੋਂ। ਸਾਡਾ ਕੋਈ ਵੀ ਮਿੱਤਰ ਨਹੀਂ। ਅਸੀਂ ਇਹਨਾਂ ਪਾਰਟੀਆਂ ਨੂੰ ਬਹੁਤ ਸ਼ੌਂਕ ਨਾਲ, ਕਿਉਂਕਿ ਅਸੀਂ ਤਪਾਏ ਪਏ ਸੀ ਕਾਂਗਰਸ ਦੇ ਤੇ ਅਕਾਲੀਆਂ ਦੇ, ਅਸੀਂ ਇਹਨਾਂ ਨੂੰ ਬੜੇ ਚਾਅ ਨਾਲ ਜਿਤਾਇਆ ਸੀ, ਪਰ ਇਹਨਾਂ ਨੇ ਸਾਡੇ ਕਿਸੇ ਵੀ ਗੱਲ ਤੇ ਪਹਿਰਾ ਨਹੀਂ ਦਿੱਤਾ। ਇਹਨਾਂ ਨੇ ਕਿਹਾ ਸੀ ਬੇਅਦਬੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ 2015 ਚ, ਉਹਦਾ ਇਨਸਾਫ ਮਿਲੂਗਾ। ਕੋਈ ਨਹੀਂ ਮਿਲਿਆ, ਕੋਈ ਨਸ਼ਿਆਂ ਨੂੰ ਠੱਲ ਨਹੀਂ ਪਈ, ਕੋਈ ਨੌਜਵਾਨਾਂ ਦਾ ਪ੍ਰਵਾਸ ਨਹੀਂ ਰੁਕਿਆ। ਕਿਵੇਂ ਬੱਚੇ ਅੱਜ ਬੇਰੁਜ਼ਗਾਰੀ ਦੇ ਆਲਮ 'ਚ ਡਿਪਰੈਸ ਹੋ ਰਹੇ ਨੇ ਤੇ ਡਿਪਰੈਸ ਹੋ ਕੇ ਨਸ਼ੇ ਕਰ ਰਹੇ ਨੇ। ਕੋਈ ਸਾਡੀ ਬੰਦਰਗਾਹ ਨਹੀਂ ਖੋਲੀ ਗਈ, ਸੌਰੀ, ਕੋਈ ਸਾਡਾ ਵਪਾਰ ਨਹੀਂ ਖੋਲਿਆ ਗਿਆ, ਮਤਲਬ ਸਾਡਾ ਦੂਜੇ ਪਾਕਿਸਤਾਨ ਵਗੈਰਾ ਨਾਲ। ਕੋਈ ਸਾਡੇ ਬੱਚਿਆਂ ਨੂੰ ਅੱਜ ਰੁਜ਼ਗਾਰ ਨਹੀਂ ਮਿਲਿਆ। ਅੱਜ 25-25 ਲੱਖ ਦਾ ਸਰਮਾਇਆ ਲੈ ਕੇ ਸਾਡੇ ਬੱਚੇ ਬਾਹਰ ਪ੍ਰਵਾਸ ਕਰ ਰਹੇ ਨੇ। ਕਿਸੇ ਵੀ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਸਾਡੇ ਤੇ ਮੱਲਮ ਨਹੀਂ ਲਾਈ, ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਉਹਨਾਂ ਤੇ ਪੂਰੇ ਨਹੀਂ ਉਤਰੇ। ਅੱਜ ਤੁਸੀਂ ਇੱਕ ਗੱਲ ਪੱਤਰਕਾਰੋਂ ਭਲੀ ਭਾਂਤ ਜਾਣਦੇ ਹੋ ਕਿ ਸਾਡੇ ਪੰਜਾਬ ਵਿੱਚ ਜਿਹੜੇ ਹੜ੍ਹ ਆਏ ਉਹ ਮੈਨ ਮੇਡ ਸੀ। ਦੇਖੋ, ਰਾਈਪੇਰੀਅਨ ਲਾ ਹੈ ਆਲ ਵਰਲਡ ਦਾ, ਸਾਰੇ ਸੰਸਾਰ ਦਾ ਲਾ ਹੈ ਕਿ ਜਿੱਥੋਂ ਵੀ ਕੋਈ ਨਹਿਰ, ਨਦੀ, ਨਾਲਾ, ਦਰਿਆ ਲੰਘਦਾ ਹੈ, ਜਿੱਥੇ ਉਹ ਮਾਰ ਕਰਦਾ ਹੈ, ਉਹਦੇ ਸਰੋਤਾਂ ਤੇ, ਉਹਦੇ ਪਾਣੀ ਤੇ ਉੱਥੋਂ ਦੇ ਲੋਕਾਂ ਦਾ ਹੱਕ ਹੈ। ਪਰ ਪੰਜਾਬ ਨਾਲ ਮਤਰੇਈ ਮਾਂ ਦਾ ਸਲੂਕ, ਹੜ੍ਹਾਂ ਦੀ ਮਾਰ ਝੱਲੀਏ ਅਸੀਂ, ਤਿੰਨ ਵਾਰ ਹੜ੍ਹ ਆਏ। 13 ਅਗਸਤ ਨੂੰ ਜੇ ਪਹਾੜਾਂ 'ਚ ਪਾਣੀ ਆਇਆ ਤਾਂ ਸਾਡਾ ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਆ, ਉਹਦਾ ਕੀ ਫਰਜ਼ ਬਣਦਾ ਸੀ? ਥੋੜਾ ਪਾਣੀ 13 ਤਰੀਕ ਨੂੰ ਰਿਲੀਜ਼ ਕਰਦੇ, ਥੋੜਾ 14 ਨੂੰ, ਥੋੜਾ 15 ਨੂੰ, 16 ਅਗਸਤ ਨੂੰ ਇੱਕਦਮ ਪਾਣੀ ਛੱਡਤਾ। ਸਾਡੇ ਲੱਖਾਂ ਲੋਕਾਂ ਨੂੰ ਇਹਨਾਂ ਨੇ ਘਰੋਂ ਬੇਘਰ ਕਰਤਾ, ਉਹਨਾਂ ਦੀਆਂ ਫਸਲਾਂ ਖਤਮ ਹੋ ਗਈਆਂ, 7-7 ਫੁੱਟ ਡੂੰਘੇ ਟੋਏ ਪੈ ਗਏ ਕਈ ਥਾਵਾਂ ਤੇ, ਤੇ ਕਈ ਥਾਵਾਂ ਤੇ 7-7 ਫੁੱਟ ਉੱਚੇ ਪਹਾੜ ਲੱਗ ਗਏ ਰੇਤੇ ਦੇ। ਇਹ ਸਾਰੀਆਂ ਸਰਕਾਰਾਂ ਸਾਡੇ ਹੱਕਾਂ ਤੇ ਪਹਿਰਾ ਨਹੀਂ ਦੇ ਰਹੀਆਂ। ਇਹ ਮੈਨ ਮੇਡ ਹੜ੍ਹ ਸੀ। ਧਰਤੀ ਹੇਠਲਾ ਪਾਣੀ ਪੀਣ ਲਈ ਅਸੀਂ ਮਜਬੂਰ ਆ, ਸਾਨੂੰ ਪਾਣੀ ਵਰਤਣ ਨੂੰ ਨਹੀਂ ਮਿਲ ਰਿਹਾ। ਜਦੋਂ ਜਿੰਨਾ ਪਾਣੀਆਂ ਤੇ ਸਾਡਾ ਹੱਕ ਸੀ, ਰਾਈਪੇਰੀਅਨ ਲਾ ਆਲ ਵਰਲਡ ਦਾ ਹੈ, ਪਰ ਉਹ ਸਾਡੇ ਤੇ ਲਾਗੂ ਨਹੀਂ ਹੋ ਰਿਹਾ। ਹਰ ਪਾਰਟੀ ਸਾਡੇ ਨਾਲ ਮਤਰੇਈ ਮਾਂ ਦਾ ਸਲੂਕ ਕਰਦੀ ਹੈ। ਅਸੀਂ ਬੜੇ ਚਾਅ ਨਾਲ ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀ ਕਿ ਬੇਅਦਬੀ ਦਾ ਇਨਸਾਫ ਦੇਣਗੇ, ਨਸ਼ਿਆਂ ਨੂੰ ਠੱਲ ਪਾਉਣਗੇ, ਕੋਈ ਸਾਡਾ ਵਪਾਰ ਦੂਜੇ ਦੇਸ਼ਾਂ ਨਾਲ ਖੋਲਣਗੇ, ਸਾਡੇ ਪੰਜਾਬ ਕੋਲ ਕੀ ਹੈ, ਫਸਲ ਹੈ, ਸਾਡੀਆਂ ਜਿੰਸਾਂ ਦਾ ਸਹੀ ਰੇਟ ਦੇਣਗੇ। ਸਾਨੂੰ ਧੱਕੇ ਨਾਲ ਝੋਨਾ ਬੀਜਣ ਲਈ ਮਜਬੂਰ ਕੀਤਾ ਜਾਂਦਾ, ਝੋਨੇ ਤੇ ਐਮਐਸਪੀ ਦਿੱਤੀ ਹੈ, ਜਿਸ ਕਿ ਸਾਡਾ ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ ਹੈ। ਰੋਪੜ ਜ਼ਿਲ੍ਹੇ ਦੇ ਕਈ ਪਿੰਡਾਂ ਵਿੱਚ ਪਾਣੀ ਬਿਲਕੁਲ ਹੀ ਖਤਮ ਹੋ ਗਿਆ ਹੈ। ਇਹ ਸਾਡੀ ਤਰਾਸਦੀ ਹੈ। ਸਾਡੇ ਲੋਕ ਆਪਦੇ ਨਿੱਜੀ ਹਿੱਤਾਂ ਖਾਤਰ ਆਪਣੇ ਵਡੇਰੇ ਹਿੱਤਾਂ ਨੂੰ ਭੁੱਲੇ ਬੈਠੇ ਨੇ। ਅੱਜ ਪੰਜਾਬ ਦੀ ਗੱਲ ਕੋਈ ਵਿਰਲਾ ਹੀ ਕਰ ਰਿਹਾ। ਜੇ ਕੋਈ ਪੰਜਾਬ ਦੀ ਗੱਲ ਕਰਦਾ ਤਾਂ ਉਹਦੀ ਗੱਲ ਨੂੰ ਪੂਰੀ ਤਰ੍ਹਾਂ ਸੁਣਿਆ ਨਹੀਂ ਜਾ ਰਿਹਾ। ਇਹ ਸਾਰੇ ਰਲੇ ਹੋਏ ਨੇ। ਜਦੋਂ ਭਗਵੰਤ ਮਾਨ ਸਾਹਿਬ ਨੇ ਆਉਣਾ ਸੀ ਸੱਤਾ 'ਚ, ਉਦੋਂ ਕਹਿੰਦੇ ਸੀ ਕਿ ਮੈਂ ਰਾਜੇ ਵੜਿੰਗ ਦੀਆਂ ਬੱਸਾਂ ਦੀਆਂ ਬਾਡੀਆਂ ਦਾ ਹਿਸਾਬ ਕਰੂੰਗਾ ਕਿ ਇਹਨੇ ਬੱਸਾਂ ਦੀਆਂ ਬਾਡੀਆਂ ਰਾਜਸਥਾਨ ਤੋਂ ਕਿਉਂ ਮਹਿੰਗੀਆਂ ਬਣਵਾਈਆਂ। ਇਹ ਸਾਰੇ ਰਲੇ ਹੋਏ ਨੇ, ਕੋਈ ਇਹਨਾਂ ਨੇ ਸਾਨੂੰ ਇਨਸਾਫ ਨਹੀਂ ਦਿੱਤਾ। ਜਿੰਨਾ ਗੱਲਾਂ ਕਰਕੇ ਅਸੀਂ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ ਕਿ ਸਾਡੇ ਪੰਜਾਬ ਦੇ ਪਾਣੀਆਂ ਤੇ ਪੈਂਦੇ ਡਾਕੇ ਨੂੰ ਰੋਕਣਗੇ, ਕੋਈ ਸਾਡੀਆਂ ਫਸਲਾਂ ਦੇ ਫਸਲੀ ਚੱਕਰ ਚੋਂ ਸਾਨੂੰ ਕੱਢਣਗੇ, ਝੋਨੇ ਵਾਲੇ ਚੱਕਰ ਚੋਂ, ਜਾਂ ਸਾਡੇ ਬੱਚਿਆਂ ਨੂੰ ਕੋਈ ਰੁਜ਼ਗਾਰ ਦੇਣਗੇ, ਜਾਂ ਨਸ਼ਿਆਂ ਨੂੰ ਠੱਲ ਪਾਉਣਗੇ, ਜਾਂ ਬੇਰੁਜ਼ਗਾਰੀ ਦਾ ਕੋਈ ਹੱਲ ਕਰਨਗੇ, ਜਾਂ ਸਾਨੂੰ ਬੇਅਦਬੀ ਦਾ ਕੋਈ ਇਨਸਾਫ ਦੇਣਗੇ। ਇਹਨਾਂ ਸਾਰੀਆਂ ਗੱਲਾਂ 'ਚ ਭਗਵੰਤ ਮਾਨ ਸਾਹਿਬ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਹੈ।
ਜੀ, ਜੀ Bibi Rajinder Kaur ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ, ਸਾਡੇ ਦਰਸ਼ਕਾਂ ਦੇ ਅੱਗੇ ਤੁਸੀਂ ਆਪਣੇ ਵਿਚਾਰ ਖੁੱਲ੍ਹ ਕੇ ਅੱਗੇ ਰੱਖੇ।
ਧੰਨਵਾਦ।